ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਪੰਚਾਇਤੀ ਚੋਣਾਂ ਨੇ ਸੂਬੇ ਦੀ ਸਿਆਸਤ ਨੂੰ ਭਖਾ ਦਿੱਤਾ ਹੈ। ਵੱਖ-ਵੱਖ ਧਿਰਾਂ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਰਹੀਆਂ ਨੇ। ਨਾਮਜ਼ਦਗੀਆਂ ਭਰਨ ਦਾ ਸਿਲਸਿਲਾ ਜਾਰੀ ਹੈ, ਤਾਂ ਇਸੇ ਦੇ ਚੱਲਦਿਆਂ ਸਰਬਸੰਮਤੀ ਦੇ ਨਾਲ ਵੀ ਪੰਚਾਇਤਾਂ ਚੁਣੀਆਂ ਜਾ ਰਹੀਆਂ ਨੇ। ਅਕਸਰ ਤੁਸੀਂ ਸੁਣਿਆ ਹੋਵੇਗਾ ਕਿ ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਗਈ ਤੇ ਉਹਦੇ ਵਾਸਤੇ ਸੂਬਾ ਸਰਕਾਰ ਨੇ 5 ਲੱਖ ਦਾ ਇਨਾਮ ਵੀ ਰੱਖਿਆ ਹੈ ਕਿ ਉਹਨਾਂ ਨੂੰ ਸਹਾਇਤਾ ਰਾਸ਼ੀ ਦਿੱਤੀ ਜਾਏਗੀ 5 ਲੱਖ, ਜਿਹੜੀ ਵੀ ਕੋਈ ਪੰਚਾਇਤ ਸਰਬਸੰਮਤੀ ਦੇ ਨਾਲ ਚੁਣੀ ਜਾਵੇਗੀ। ਪਰ ਹੈਰਾਨ ਕਰਨ ਵਾਲੀ ਖਬਰ ਤੁਹਾਨੂੰ ਦੱਸਣ ਲੱਗੇ ਹਾਂ Dera Baba Nanak ਤੋਂ। Dera Baba Nanak ਦਾ ਇੱਕ ਪਿੰਡ ਹੈ ਹਰਦੌਰਵਾਲ ਕਲਾਂ, ਉੱਥੇ ਤਾਂ ਬੋਲੀ ਲੱਗਣੀ ਸ਼ੁਰੂ ਹੋ ਗਈ Sarpanchi ਵਾਸਤੇ। ਤਿੰਨ ਧਿਰਾਂ ਦੇ ਉਮੀਦਵਾਰ ਮੈਦਾਨ ਦੇ ਵਿੱਚ ਉਤਰ ਆਏ। ਗੁਰੂ ਘਰ ਦੇ ਵਿੱਚ ਕਹਿੰਦੇ ਅਨਾਉਂਸਮੈਂਟ ਕੀਤੀ ਗਈ ਸੀ, ਜਿਸ ਤੋਂ ਬਾਅਦ ਦੇ ਵਿੱਚ ਵੱਖ-ਵੱਖ ਦਾਅਵੇਦਾਰਾਂ ਨੇ ਆਪਣੇ ਦਾਅਵੇ ਪੇਸ਼ ਕੀਤੇ। 50 ਲੱਖ ਤੋਂ ਇਹ ਬੋਲੀ ਸ਼ੁਰੂ ਹੋਈ ਤਾਂ ਇੱਕ ਜਿਹੜਾ ਸਾਬਕਾ ਸਰਪੰਚ ਹੈ ਜਸਵਿੰਦਰ ਸਿੰਘ, ਉਹਨੇ 1 ਕਰੋੜ ਦੀ ਆਫਰ ਦੇ ਦਿੱਤੀ ਕਿ 1 ਕਰੋੜ ਰੁਪਈਆ ਉਹ Sarpanchi ਵਾਸਤੇ ਦੇਣ ਲਈ ਤਿਆਰ ਨੇ, ਉਹ 1 ਕਰੋੜ ਪਿੰਡ ਦੇ ਵਿਕਾਸ ਲਈ ਲਗਾਇਆ ਜਾਵੇਗਾ। ਤੇ ਉਸ ਤੋਂ ਬਾਅਦ ਇੱਕ ਹੋਰ ਲੀਡਰ ਆ ਗਿਆ ਆਤਮਾ ਸਿੰਘ, ਜੋ ਬੀਜੇਪੀ ਦਾ ਲੀਡਰ ਹੈ, ਉਹਨੇ 2 ਕਰੋੜ ਦੀ ਸਿੱਧੀ ਆਫਰ ਦੇ ਦਿੱਤੀ। ਤੇ ਫਿਲਹਾਲ ਜਿਹੜੀ ਕਮੇਟੀ ਬਣੀ ਹੋਈ ਹੈ ਪਿੰਡ ਦੀ, ਉਹ ਵਿਚਾਰ ਚਰਚਾ ਕਰ ਰਹੀ ਹੈ ਕਿ ਇਦੂੰ ਵੱਧ ਬੋਲੀ ਲਈ ਜਾਣੀ ਹੈ ਜਾਂ ਫਿਰ 2 ਕਰੋੜ ਲੈ ਕੇ ਹੀ ਸਾਰਾ Sarpanchi ਵਾਲਾ ਦਾਰੋਮਦਾਰ ਆਤਮਾ ਸਿੰਘ ਨੂੰ ਸੌਂਪ ਦੇਣਾ ਹੈ। ਜ਼ਿਕਰਯੋਗ ਹੈ ਕਿ ਜਿਹੜਾ 2 ਕਰੋੜ ਹੈ ਉਹ ਪਿੰਡ ਦੇ ਵਿਕਾਸ ਦੇ ਉੱਤੇ ਹੀ ਲਗਾਇਆ ਜਾਵੇਗਾ। ਤੇ ਇਹ ਜਿਹੜਾ ਪਿੰਡ ਆ ਹਰਦੌਰਵਾਲ ਕਲਾਂ, Dera Baba Nanak ਦਾ ਪਿੰਡ ਆ, ਤਾਂ ਇਸ ਪਿੰਡ ਦੇ ਵਿੱਚ 300 ਏਕੜ ਦਾ ਜ਼ਮੀਨ ਆ ਪੰਚਾਇਤ ਦੀ। ਜਦੋਂ ਪੰਚਾਇਤਾਂ ਭੰਗ ਹੋਈਆਂ ਸੀ ਤਾਂ ਉੱਥੇ ਇੱਕ ਨੌਜਵਾਨਾਂ ਦੀ ਕਮੇਟੀ ਬਣੀ ਹੋਈ ਆ, ਨੌਜਵਾਨ ਸਭਾ, ਉਹਦੇ ਕੁਝ ਮੈਂਬਰ ਨੇ, ਉਹਨਾਂ ਨੇ ਫੈਸਲਾ ਲਿਆ ਸੀ ਕਿ ਅਸੀਂ ਸਾਰੀ ਦੇਖ ਰੇਖ ਕਰਾਂਗੇ। ਤਾਂ ਉਹੀ ਪੂਰੇ ਪਿੰਡ ਦੀ ਇੱਕ ਤਰੀਕੇ ਨਾਲ ਪੰਚਾਇਤ ਨੂੰ ਸੰਭਾਲ ਰਹੇ ਨੇ, ਪਿੰਡ ਨੂੰ ਸੰਭਾਲ ਰਹੇ ਨੇ। ਤੇ ਹੁਣ ਉਹਨਾਂ ਨੇ ਸਿੱਧਾ ਜਿਹੜਾ ਇੱਕ ਐਲਾਨ ਕਰ ਦਿੱਤਾ ਹੈ ਕਿ ਜਿਹੜਾ ਵੱਧ ਬੋਲੀ ਦੇਵੇਗਾ ਅਸੀਂ ਉਸੇ ਨੂੰ ਹੀ ਪਿੰਡ ਦਾ ਸਰਪੰਚ ਬਣਾ ਦਿਆਂਗੇ। ਸਹਿਮਤੀ ਦੇ ਨਾਲ ਸਰਪੰਚ ਬਣ ਰਿਹਾ, ਪਰ ਪੈਸੇ ਦੇ ਕੇ ਬਣ ਰਿਹਾ ਹੈ। ਤੇ ਜਿਹੜੇ ਲੀਡਰ ਬੋਲੀਆਂ ਦੇ ਰਹੇ ਨੇ ਉਹਨਾਂ ਨੂੰ ਇਹ ਵੀ ਕਿਹਾ ਗਿਆ ਕਿ ਆਪਣੀ ਚੈੱਕ ਬੁੱਕ ਲੈ ਕੇ ਆਉਣੀ ਆ ਤੁਸੀਂ, ਤੇ ਚੈੱਕ ਦੇ ਰਾਹੀਂ ਹੀ ਇਹ ਜਿਹੜੀ ਆ ਪੇਮੈਂਟ ਕੀਤੀ ਜਾਣੀ ਆ। ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਾ 'ਚ ਬਣੀ ਹੋਈ ਹੈ ਇਹ ਪੂਰੀ ਖਬਰ। ਤੇ ਇਸ ਤੋਂ ਪਹਿਲਾਂ ਗਿੱਦੜਬਾਹਾ ਦੇ ਇੱਕ ਪਿੰਡ ਦੇ ਵਿੱਚ ਵੀ 35 ਲੱਖ ਦੇ ਕਰੀਬ ਪੈਸੇ ਦੇ ਕੇ, ਰਾਸ਼ੀ ਦੇ ਕੇ ਸਰਪੰਚ ਚੁਣਿਆ ਗਿਆ, ਉਹ ਵੀ ਪਿੰਡ ਦੇ ਵਿਕਾਸ ਦੇ ਉੱਤੇ 35 ਲੱਖ ਲਗਾਇਆ ਜਾਣਾ ਹੈ। ਤੇ ਦੂਜੇ ਪਾਸੇ ਇੱਕ ਹੋਰ ਪਿੰਡ ਹੈ, ਉਹ ਪਿੰਡ ਵੀ ਬੜਾ ਚਰਚਾ ਦੇ ਵਿੱਚ ਆਇਆ ਹੋਇਆ ਹੈ, ਗਹਿਰੀ ਬੁੱਟਰ ਪਿੰਡ ਹੈ। ਤਾਂ ਉਸ ਪਿੰਡ ਦੇ ਵਿੱਚ ਵੀ 60 ਲੱਖ ਤੱਕ ਬੋਲੀ ਪਹੁੰਚ ਚੁੱਕੀ ਹੈ Sarpanchi ਵਾਸਤੇ। 50 ਲੱਖ ਸੀ, ਇੱਕ ਨੇ 60 ਲੱਖ ਦੀ ਆਫਰ ਦੇਤੀ ਤੇ ਉਹਦੇ ਉੱਤੇ ਵੀ ਅਜੇ ਵਿਚਾਰ ਚਰਚਾ ਹੋਣੀ ਹੈ ਕਿ ਕਿਹਨੂੰ ਅਸੀਂ ਸਰਪੰਚ ਬਣਾਉਣਾ ਜਾਂ ਨਹੀਂ ਬਣਾਉਣਾ। ਸਭ ਤੋਂ ਛੋਟੀ ਇਕਾਈ ਰਾਜਨੀਤੀ ਦੀ ਮੰਨਿਆ ਜਾਂਦਾ ਹੈ, ਸ਼ੁਰੂਆਤ ਮੰਨਿਆ ਜਾਂਦਾ, ਪਹਿਲੀ ਪੌੜੀ ਮੰਨਿਆ ਜਾਂਦਾ ਹੈ Sarpanchi ਦੀ ਚੋਣ ਨੂੰ, ਪੰਚ ਸਰਪੰਚ ਚੁਣੇ ਜਾਂਦੇ ਨੇ। ਜੇ ਇਹੀ ਹਾਲ ਰਹੇ ਤਾਂ ਜਿਹੜੀ ਪੰਚੀ Sarpanchi ਆ ਉਹ ਵੀ ਫਿਰ ਮਹਿੰਗੀ ਹੋ ਜਾਵੇਗੀ। ਆਮ ਬੰਦਾ ਤਾਂ ਫਿਰ ਸਰਪੰਚ ਦਾ ਉਮੀਦਵਾਰ ਬਣ ਹੀ ਨਹੀਂ ਸਕੇਗਾ। ਪਿੰਡ ਦਾ ਬੰਦਾ ਵੀ Sarpanchi ਦੇ ਵਿੱਚ ਖੜੇ ਹੋਏ ਸਮੇਂ ਮਤਲਬ ਸੋਚੇਗਾ ਕਿ ਕੀ ਬਣੇਗਾ ਜੇਕਰ ਪੈਸੇ ਨਾ ਹੋਏ ਤਾਂ। ਇਹ ਜਿਹੜੀ ਪਿਰਤ ਆ ਵੈਸੇ ਇਹਨੂੰ ਠੀਕ ਵੀ ਹੈ, ਚਲੋ ਪਿੰਡ ਦੇ ਵਿਕਾਸ ਤੇ ਪੈਸਾ ਲੱਗਣਾ, ਪਰ ਦੂਜੇ ਪਾਸੇ ਪਿਰਤ ਇਹ ਹੈ ਵੀ ਜਿਹੜਾ ਬੰਦਾ ਧਨਵਾਨ ਹੋਵੇਗਾ ਉਹੀ ਫਿਰ ਸਰਪੰਚੀ ਦੇ ਉੱਤੇ ਕਾਬਜ਼ ਹੋ ਸਕਿਆ ਕਰੇਗਾ। ਸੋ ਕਾਫੀ ਚਰਚਾ ਦੇ ਵਿੱਚ Dera Baba Nanak ਦਾ ਇਹ ਪਿੰਡ, ਜਿੱਥੇ ਅਜੇ ਵੀ ਬੋਲੀ ਹੋਣੀ ਹੈ, ਕਿਉਂਕਿ 2 ਕਰੋੜ ਦੀ ਆਫਰ ਆਖਰੀ ਨਹੀਂ ਮੰਨੀ ਜਾ ਰਹੀ। ਆਤਮਾ ਸਿੰਘ ਨੇ, ਬੀਜੇਪੀ ਦੇ ਲੀਡਰ ਨੇ, ਉਹਨਾਂ ਨੇ ਇਹ ਆਫਰ ਦੇ ਦਿੱਤੀ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ। ਵੈਸੇ ਵੀ ਪੰਚਾਇਤੀ ਚੋਣਾਂ ਨੇ ਜਿਹੜੀਆਂ ਉਹ 15 ਅਕਤੂਬਰ ਨੂੰ ਹੋਣ ਜਾ ਰਹੀਆਂ ਨੇ। 15 ਅਕਤੂਬਰ ਨੂੰ ਸਵੇਰ ਤੋਂ VOTING ਸ਼ੁਰੂ ਹੋਵੇਗੀ ਤੇ ਸ਼ਾਮੀ 4 ਵਜੇ ਤੋਂ ਬਾਅਦ ਨਤੀਜੇ ਵੀ ਉਸੇ ਦਿਨ ਹੀ ਆਉਣੇ ਸ਼ੁਰੂ ਹੋ ਜਾਣਗੇ। ਤੇ ਹੁਣ ਪੰਚਾਇਤੀ ਚੋਣਾਂ ਦੇ ਵਿੱਚ ਕਿੰਨੀਆਂ ਕੁ ਸਰਬਸੰਮਤੀਆਂ ਬਣਦੀਆਂ ਨੇ ਤੇ ਕਿੰਨੀਆਂ ਕਿ ਬੋਲੀ ਵਾਲੀਆਂ ਪੰਚਾਇਤਾਂ ਚੁਣੀਆਂ ਜਾਂਦੀਆਂ ਨੇ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।